ਸਮਰਾਲਾ ਸ਼ਹਿਰ ਦੇ ਵਿੱਚ ਅਣਪਛਾਤੇ ਲੁਟੇਰਿਆਂ ਦੀ ਦਹਿਸ਼ਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਅੱਜ ਸ਼ਾਮ ਕਰੀਬ ਪੰਜ ਵਜੇ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਮੁਹੱਲੇ ਦੁਰਲੱਭ ਨਗਰ ਵਿੱਚ ਇੱਕ ਘਰ ਦੇ ਵਿੱਚ ਦੋ ਅਣਪਛਾਤੇ ਲੁਟੇਰੇ ਟੂਟੀਆਂ ਠੀਕ ਕਰਨ ਦੇ ਬਹਾਨੇ ਘਰ ਵਿੱਚ ਵੜ ਗਏ ਅਤੇ ਘਰ ਦੇ ਵਿੱਚ ਮੌਜੂਦ ਵਿਧਵਾ ਔਰਤ ਦੇ ਹੱਥ ਅਤੇ ਮੂੰਹ ਬੰਨ੍ਹ ਉਸਦੇ ਕੰਨਾਂ ਦੇ ਵਿੱਚ ਪਾਈਆਂ ਬਾਲੀਆਂ ਅਤੇ ਘਰ ਦੇ ਵਿੱਚ ਪਈ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਬਜ਼ੁਰਗ ਔਰਤ ਵੱਲੋਂ ਕਿਸੇ ਤਰੀਕੇ ਨਾਲ ਮੂੰਹ ਤੇ ਬੰਨੀ ਟੀ-ਸ਼ਰਟ ਨੂੰ ਹਟਾ ਕੇ ਅਣਪਛਾਤੇ ਲੁਟੇਰਿਆਂ ਦੇ ਪਿੱਛੇ ਰੌਲਾ ਪਾਉਂਦੀ ਹੋਈ ਭੱਜੀ ਤਾਂ ਅਣਪਛਾਤੇ ਲੁਟੇਰੇ ਰੌਲਾ ਸੁਣ ਫਰਾਰ ਹੋ ਗਏ। ਇਸ ਘਟਨਾ ਬਾਰੇ ਜਦੋਂ ਪੀੜਤ ਔਰਤ ਵੱਲੋਂ ਆਲੇ ਦੁਆਲੇ ਮੁਹੱਲਾ ਵਾਸੀਆਂ ਨੂੰ ਦੱਸਿਆ ਗਿਆ ਤਾਂ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਵੱਲੋਂ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਗਿਆ ਹੈ।
ਕੀ ਨਾਮ ਆ ਤੁਹਾਡਾ ਜੀ?
ਕਮਲੇਸ਼ ਕੌਰ।
ਤੇ ਕੀ ਘਟਨਾ ਹੋਈ ਆ? ਕੀ ਕਹਿੰਦੇ ਦੋ ਅਣਪਛਾਤੇ ਤੇ ਲੁਟੇਰੇ ਆਏ ਸੀ, ਕੀ ਮਾਮਲਾ ਹੋਇਆ?
ਤੇ ਕੋਠੇ 'ਤੇ ਜੀ ਦੋ ਬੰਦੇ ਚੜ੍ਹੇ, ਮੈਨੂੰ ਆ ਕੇ ਪੁੱਛਦੇ ਨੇ ਜੀ ਸ਼ੰਟੀ ਦਾ ਘਰ ਇਹੀ ਹੈ? ਮੈਂ ਕਿਹਾ ਜੀ ਸ਼ੰਟੀ ਦਾ ਘਰ ਤੇ ਹੈ ਨਹੀਂ। ਮੈਂ ਕਿਹਾ ਤੁਸੀਂ ਕਿਵੇਂ ਆਏ ਇੱਥੇ? ਕਹਿੰਦੇ ਜੀ ਅਸੀਂ ਟੂਟੀਆਂ ਲੋਟ ਕਰਨੀਆਂ ਨੇ। ਮੈਂ ਕਿਹਾ ਜੀ ਟੂਟੀਆਂ ਤਾਂ ਫਿਰ ਸਾਡੀਆਂ ਹੀ ਖਰਾਬ ਨੇ। ਮੈਂ ਜੀ ਅੰਦਰੋਂ ਕੁੰਡਾ ਲਾਇਆ ਹੋਇਆ, ਦੋਨੇ ਕੁੰਡੇ ਲਾਏ ਹੋਏ ਨੇ, ਮੈਂ ਬੈਠੀ ਪਾਠ ਕਰਦੀ ਹਾਂ ਕਮਰੇ ਵਿੱਚ। ਮੈਂ ਜਾ ਕੇ ਕੁੰਡਾ ਖੋਲ੍ਹਿਆ, ਅੰਦਰ ਵੜ ਗਏ ਸਾਡੇ, ਆ ਗਏ ਬਾਥਰੂਮ ਵਿੱਚ, ਟੂਟੀਆਂ ਦੇਖੀਆਂ ਉਹਨਾਂ ਨੇ। ਟੂਟੀਆਂ ਦੇਖ ਕੇ ਕਹਿੰਦੇ ਜੀ ਕੋਈ ਨਾ ਬੀਬੀ, ਇਹ 'ਚ ਸਮਾਨ ਪੈਣ ਵਾਲਾ, ਅਸੀਂ ਦੁਕਾਨ 'ਤੇ ਜਾਂਦੇ ਹਾਂ ਤੁਹਾਡੇ ਕਾਕੇ ਕੋਲ, ਉਹਨੂੰ ਪੁੱਛਦੇ ਹਾਂ ਵੀ ਜੇ ਤਾਂ ਨਵਾਂ ਥਾਨ ਪਵਾਉਣਾ ਤਾਂ ਨਵਾਂ ਥਾਨ ਪਵਾ ਲਓ, ਨਹੀਂ ਫਿਰ ਇਹੀ ਲੋਟ ਕਰ ਦਾਂਗੇ। ਮੈਂ ਕਿਹਾ ਠੀਕ ਹੈ ਵੀਰ ਜੀ। ਦਸ ਮਿੰਟ ਬਾਅਦ ਫੇਰ ਆਉਂਦੇ ਨੇ ਉਹੀ। ਮੈਂ ਫੇਰ ਬੈਠੀ ਪਾਠ ਹੀ ਕਰਦੀ ਹਾਂ। ਦਸ ਮਿੰਟ ਬਾਅਦ ਜਦੋਂ ਆਏ ਨੇ, ਆ ਕੇ ਬਾਥਰੂਮ 'ਚ ਵੜ ਗਏ ਸਿੱਧਾ ਸਿੱਧਾ ਵੜ ਕੇ ਉਹਨਾਂ ਨੇ ਉਹ ਖੁੰਡੀ ਤੋਂ ਟੀ ਸ਼ਰਟਾਂ ਉਤਾਰੀਆਂ ਦੋਨਾਂ ਨੇ। ਇੱਕ ਨੇ ਦੋ ਟੀ ਸ਼ਰਟਾਂ ਮੇਰੇ ਮੂੰਹ ਨੂੰ ਬੰਨ੍ਹ ਲਈਆਂ, ਇੱਕ ਨੇ ਮੇਰੇ ਹੱਥ ਬੰਨ੍ਹਤੇ। ਦੋਨਾਂ ਨੇ ਦੋਨਾਂ ਨੇ ਹੱਥ ਬੰਨ੍ਹ ਕੇ ਔਰ ਮੂੰਹ ਬੰਨ੍ਹ ਕੇ ਮੇਰੀ ਵਾਲੀਆਂ ਉਤਾਰਨ ਲੱਗ ਗਏ ਦੋਨੇ ਜਾਣੇ। ਇੱਕ ਨੇ ਇੱਕ ਕਰ, ਦੂਜੇ ਕਰ, ਦੋਨੇ ਵਾਲੀਆਂ ਉਤਾਰ ਲਈਆਂ ਮੇਰੀਆਂ। ਉਤਾਰ ਕੇ ਫਿਰ ਜਦ ਮੇਰੀ ਵਾਲੀਆਂ ਉਤਾਰ ਕੇ ਉਹਨੇ ਜੇਬ 'ਚ ਪਾ ਲਈਆਂ, ਮੁੜ ਕੇ ਫਿਰ ਕਮਰੇ 'ਚ ਆ ਗਏ। ਇੱਕ ਨੇ ਕਮ- ਮੇਰੀ ਨੂੰਹ ਦੇ ਮਤਲਬ ਪਰਸ ਸਾਰੇ ਕੱਢ ਕੇ ਸਾਰੇ ਫੋਲੇ ਨੇ, ਉਹਦੇ ਪੈਸੇ ਵੀ ਸੀ ਕੁਛ, ਉਹਨਾਂ ਨੇ ਉਹ ਵੀ ਕੱਢੇ ਨੇ। ਫਿਰ ਜੀ ਆਹ ਫਿਰ ਦੂਜਾ ਮੁੰਡਾ ਦੂਜੀ ਰਸੋਈ ਵਿੱਚ ਕੱਪ ਬਣਾਉਣੇ ਹੋਇਆ, ਉਹ ਕੱਪ ਫ- ਫੁੱਲਣ ਲੱਗ ਗਿਆ। ਮੈਂ ਉਹਨੀ ਪਰੀ ਥੱਲੇ ਭੱਜ ਗਈ, ਪੌੜੀ ਉਤਰ ਗਈ। ਜਦੋਂ ਮੈਂ ਕੁੰਡਾ ਖੋਲ੍ਹਿਆ, ਉਹਨਾਂ ਦੇ ਅੰਦਰ ਕੁੰਡਾ ਲਾਇਆ ਹੋਇਆ, ਕੁੰਡਾ ਮੇਰੇ ਤੋਂ ਖੁੱਲ੍ਹਿਆ ਨਾ। ਉਹਨਾਂ ਨੇ ਮੈਨੂੰ ਫੇਰ ਫੜ ਲਿਆ। ਮੈਨੂੰ ਕਹਿੰਦੇ ਜਾਨ ਤੋਂ ਮਾਰ ਦਾਂਗੇ, ਨਹੀਂ ਤਾਂ ਦਸ ਪੈਸੇ ਕਿੱਥੇ ਨੇ? ਮੈਂ ਕਿਹਾ ਵੀਰੇ ਮੇਰੇ ਤਾਂ ਵਿਧਵਾ ਜਨਾਨੀ ਹੈ, ਮੇਰੇ ਕੋਲ ਕੁਛ ਨਹੀਂ ਹੈਗਾ। ਜਾਂ ਜਿਹੜਾ ਦੂਜਾ ਮੁੰਡਾ ਸੀ ਉਹ ਉੱਠ- ਉਹਨੇ ਕੁੰਡਾ ਖੋਲ੍ਹ ਕੇ ਉਹਨੇ ਆਪਣਾ ਮੋਟਰਸਾਈਕਲ ਸਟਾਰਟ ਕਰ ਲਿਆ, ਜਾਂ ਦੂਜਾ ਹੀ ਭੱਜ ਗਿਆ ਮਗਰੇ ਉਹਦੇ, ਉਹਨੇ ਵੀ ਮੋਟਰਸਾਈਕਲ 'ਤੇ ਬੈਠੇ ਦੋਨੇ ਜਾਣੇ ਉੱਤਰ ਗਏ।
ਦੋਨੋਂ ਜਿਹੜੇ ਆਏ ਸੀਗੇ ਲੁਟੇਰੇ, ਇਹ ਮੋਨੇ ਸੀਗੇ ਸਰਦਾਰ?
ਹਾਂਜੀ ਹਾਂ। ਨਹੀਂ, ਮੋਨੇ ਸੀ।
ਦੋਨੋਂ ਮੋਨੇ?
ਹਾਂ, ਇੱਕ ਨੇ ਪੀਲਾ ਪਟਕਾ ਆਪਣੇ ਸਿਰ 'ਤੇ ਐਂ ਕਰਕੇ ਮੂੰਹ।
ਕੋਈ ਹਥਿਆਰ ਵਗੈਰਾ ਵੀ ਸੀ ਹੱਥ 'ਚ ਉਹਨਾਂ ਦੇ?
ਨਹੀਂ ਨਹੀਂ, ਕੋਈ ਨਾ ਨਾ ਹੈ ਨਾ, ਇੱਕ ਲਿਫਾਫਾ ਜਿਹਾ ਸੀ ਹੱਥ 'ਚ ਬਸ।
ਕੋਈ ਹਥਿਆਰ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ।
ਇਹ ਤੁਹਾਡੇ ਘਰ ਕੋਈ ਘਟਨਾ ਹੋਈ ਹੈ, ਅਣਪਛਾਤੇ ਲੁਟੇਰੇ ਆਏ, ਕੀ ਮਾਮਲਾ ਹੋਇਆ ਸੀ ਤੁਹਾਡੇ?
ਹਾਂਜੀ। ਹਾਂ, ਮੈਂ ਆਪਣੇ ਪੇਕੇ ਗਈ ਹੋਈ ਸੀ ਔਰ ਪਿੱਛੋਂ ਆ ਕੇ ਮੇਰੇ ਮਦਰ ਇਨ ਲੋਅ ਨੂੰ ਕਹਿੰਦੇ ਨੇ ਕਿ ਅਸੀਂ ਪਲੰਬਰ ਹੈਗੇ ਹਾਂ ਔਰ ਵਾਸ਼ਰੂਮ 'ਚ ਆਏ ਨੇ, ਉਹਨਾਂ ਨੇ ਸਾਰੀਆਂ ਟੈਪਸ ਵਗੈਰਾ ਚੈੱਕ ਕੀਤੀਆਂ ਔਰ ਫਿਰ ਉਹ ਵਾਪਸ ਚਲੇ ਗਏ ਨੇ। ਮੰਮਾ ਪਾਠ ਕਰ ਰਹੇ ਸੀ ਇੱਥੇ ਮੇਰੇ ਰੂਮ 'ਚ ਬੈਠ ਕੇ ਅਤੇ ਫਿਰ ਜਦੋਂ ਉਹ ਵਾਪਸੀ ਆਏ ਨੇ ਤਾਂ ਉਹਨਾਂ ਨੇ ਮੇਰੀਆਂ ਟੀ ਸ਼ਰਟ ਵਾਸ਼ਰੂਮ ਦੇ ਪਿੱਛੋਂ ਲਈਆਂ ਔਰ ਮੰਮਾ ਦੇ ਫੇਸ 'ਤੇ ਬੰਨ੍ਹਤੀਆਂ ਅਤੇ ਹੈਂਡ ਵਗੈਰਾ ਮਤਲਬ ਬਿਲਕੁਲ ਟਾਈ ਕਰ ਦਿੱਤੇ। ਅਤੇ ਫਿਰ ਮੰਮਾ ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ ਟੀ ਸ਼ਰਟ ਦੇ ਨਾਲ? ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੈਠ ਜਾ। ਤਾਂ ਉਹਨਾਂ ਨੇ ਕਾਫੀ ਮੇਰੀਆਂ ਕਬਰਡ ਦੇ ਵਿੱਚੋਂ ਸਾਰੇ ਮੇਰੇ ਪਰਸ ਵਗੈਰਾ ਕੱਢ ਕੇ ਜਿੰਨਾ ਕੈਸ਼ ਹੈਗਾ ਸੀ ਉਹ ਸਾਰਾ ਲੈ ਗਏ ਨੇ ਔਰ ਮੰਮਾ ਦੀਆਂ ਵਾਲੀਆਂ ਵੀ ਉਤਾਰ ਕੇ ਲੈ ਗਏ ਨੇ।
ਹੋਰ ਉਹਨਾਂ ਵਗੈਰਾ ਤੋਂ?
ਨਹੀਂ, ਮੇਰਾ ਗੋਲਡ ਨਹੀਂ ਸੀ, ਬਟ ਮੰਮਾ ਦੀ ਵਾਲੀਆਂ ਹੈਗੀਆਂ ਸੀ ਅਤੇ ਕੈਸ਼ ਹੈਗਾ ਸੀ ਘਰ ਮੇਰੇ ਪਰਸ ਵਗੈਰਾ।
ਤੁਹਾਨੂੰ ਕੀ ਲੱਗਦਾ ਕਿ ਬੰਦੇ ਲੋਕਲ ਰਹਿਣ ਵਾਲੇ ਨੇ ਜਿਹਨਾਂ ਪੂਰੀ ਗੱਲ ਪਤਾ?
ਹਾਂਜੀ, ਲੋਕਲ ਹੀ ਸੀਗੇ, ਕਿਉਂਕਿ ਅਗਰ ਉਹ ਆਏ ਨੇ ਤਾਂ ਸਿੱਧਾ ਮੇਰੇ ਰੂਮ 'ਚ ਕਿੱਦਾਂ ਆਏ ਅਤੇ ਉਹਨਾਂ ਨੂੰ ਕਿੱਦਾਂ ਪਤਾ ਸੀ ਕਿ ਪਰਸ ਵਗੈਰਾ ਇੱਥੇ ਪਏ ਹੁੰਦੇ ਹੈਗੇ ਨੇ ਜਾਂ ਮੰਮੀ ਘਰ ਇਕੱਲੇ ਹੈਗੇ ਨੇ। ਅਗਰ ਕੋਈ ਜਾਣ ਪਹਿਚਾਣ ਵਾਲਾ ਸੀਗਾ ਤਾਂ ਹੀ ਉਹਨਾਂ ਨੇ ਆ ਕੇ ਇਹ ਕੰਮ ਕੀਤਾ ਹੈ।
ਕੀ?